ਸਤਿ ਸ਼੍ਰੀ ਅਕਾਲ ਜੀ, ਮੈਂ ਹਰਪ੍ਰੀਤ ਕੌਰ, ਪਿੰਡ ਸੰਤੇ ਮਾਜਰੇ ਤੋਂ। ਮੈਂ ਆਮ ਆਦਮੀ ਕਲੀਨਿਕ 'ਚ ਆਈ ਹਾਂ। ਮੈਂ ਇੱਥੇ ਬਹੁਤ ਖੁਸ਼ ਹਾਂ। ਇਹ ਭਗਵੰਤ ਮਾਨ ਦੀ ਸਰਕਾਰ ਨੇ ਜੋ ਖੋਲ੍ਹਿਆ ਹੈ, ਇੱਥੇ ਬਹੁਤ ਲੋਕਾਂ ਨੂੰ, ਗਰੀਬ ਤੋਂ ਗਰੀਬ ਬੰਦਿਆਂ ਨੂੰ ਬਹੁਤ ਲਾਭ ਹੋ ਰਿਹਾ ਹੈ। ਜਿਹੜੇ ਸਾਨੂੰ ਵੱਡੇ ਤੋਂ ਵੱਡੇ ਸਰਕਾਰੀ ਹਸਪਤਾਲਾਂ 'ਚ ਇੰਨਾ ਪੈਸਾ ਦੇ ਕੇ ਸਾਨੂੰ ਟੈਸਟ ਵਗੈਰਾ ਕਰਵਾਉਣੇ ਪੈਂਦੇ, ਦਵਾਈਆਂ ਲੈਣੀਆਂ ਪੈਂਦੀਆਂ, ਤੇ ਅਸੀਂ ਉਹਨਾਂ ਤੋਂ ਬਹੁਤ ਜ਼ਿਆਦਾ ਖੁਸ਼ ਹਾਂ ਵੀ ਉੱਥੇ ਸਾਨੂੰ ਮਹਿੰਗੇ ਤੋਂ ਮਹਿੰਗੇ ਮਿਲਦੇ ਸੀ, ਇੱਥੇ ਸਾਨੂੰ ਸਾਰਾ ਕੁਝ ਫ੍ਰੀ ਮਿਲਦਾ।
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਉਪਕਾਰ ਸਿੰਘ ਹੈ। ਮੈਂ ਆਮ ਆਦਮੀ ਕਲੀਨਿਕ 'ਚ ਦਵਾਈ ਲੈਣ ਆਇਆ, ਜਿੱਥੇ ਅਸੀਂ ਪ੍ਰਾਈਵੇਟ ਜਾਂਦੇ ਸੀ, ਕਾਫੀ ਜ਼ਿਆਦਾ ਪੈਸੇ ਦੇਣੇ ਪੈਂਦੇ ਸੀ ਅਤੇ ਹੋਸਪਿਟਲਾਂ 'ਚ ਵੀ ਮਤਲਬ ਕਾਫੀ ਲਾਈਨਾਂ ਲੱਗੀਆਂ ਹੁੰਦੀਆਂ ਸੀ, ਕਾਫੀ ਟਾਈਮ ਬਰਬਾਦ ਹੁੰਦਾ ਸੀ। ਇੱਥੇ ਕਲੀਨਿਕ ਬਣਨ ਨਾਲ ਇਹ ਬੈਨੀਫਿਟ ਹੋ ਗਿਆ ਕਿ ਨਾਲ ਦੀ ਨਾਲ ਪਰਚੀ ਬਣ ਜਾਂਦੀ ਹੈ ਅਤੇ ਨਾਲ ਦੀ ਨਾਲ ਸਾਨੂੰ ਦਵਾਈ ਮਿਲ ਜਾਂਦੀ ਹੈ। ਕਿਤੇ ਬਾਹਰ ਜਾਣ ਦੀ ਲੋੜ ਨਹੀਂ, ਹਰ ਚੀਜ਼ ਦੀ ਦਵਾਈ ਇੱਥੋਂ ਹੀ ਸਾਨੂੰ ਉਪਲਬਧ ਹੋ ਜਾਂਦੀ ਹੈ।
ਮੇਰਾ ਨਾਮ ਰੋਸ਼ਨ ਮੁਹੰਮਦ ਹੈ ਜੀ। ਮੈਂ ਇੱਥੇ ਅਕਸਰ ਤਕਲੀਫ ਤੋਂ ਬਹੁਤ ਪਰੇਸ਼ਾਨ ਸੀਗਾ, ਇੱਥੋਂ ਤੱਕ ਕਿ ਮੇਰਾ ਜ਼ਖਮ ਨਹੀਂ ਤਿੰਨ ਸਾਲ ਤੋਂ ਹਟ ਰਿਹਾ ਸੀ। ਇਸ ਡਾਕਟਰ ਨੇ ਮੈਨੂੰ ਦਵਾਈ ਦਿੱਤੀ ਔਰ ਤਿੰਨ ਮਹੀਨੇ ਦੇ ਵਿੱਚ ਮੇਰਾ ਪੇਸ਼ੈਂਟ ਦੀ ਜਿਹੜੀ ਪੈਰ ਦੀ ਉਂਗਲੀ ਸੀ, ਬਿਲਕੁਲ ਠੀਕ ਹੋ ਗਈ।
ਇੱਥੇ ਦਾ ਸਟਾਫ ਹੈ ਜਿਹੜਾ, ਜਿਹਦਾ ਪਰਚੀ ਬਣਾਉਂਦੇ ਨੇ ਜਿਹੜੇ ਅਤੇ ਡਾਕਟਰ ਸਾਹਿਬ ਨੇ ਜਿਹੜੇ, ਬਹੁਤ ਵਧੀਆ ਉਹਨਾਂ ਦਾ ਬਿਹੇਵੀਅਰ ਹੈ, ਬਹੁਤ ਚੰਗੇ ਤਰੀਕੇ ਨਾਲ ਗੱਲ ਕਰਦੇ ਨੇ। ਨਾ ਸਾਨੂੰ ਬਾਹਰ ਦਵਾਈ ਲੈਣ ਦੀ ਲੋੜ ਪੈਂਦੀ ਹੈ, ਇੱਥੋਂ ਹੀ ਸਾਰੀ ਦਵਾਈ ਸਾਨੂੰ ਅੰਦਰ ਹੀ ਕਲੀਨਿਕ 'ਚੋਂ ਹੀ ਮਿਲ ਜਾਂਦੀ ਹੈ ਆਮ ਆਦਮੀ ਤੋਂ।
ਫ੍ਰੀ ਆਫ ਕਾਸਟ ਕਰਦੇ ਹੈ, ਕੋਈ ਪੈਸਾ ਨਹੀਂ ਲੈਂਦੇ ਹੈ। ਦਿਲ ਤੋਂ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ, ਜਿਹਨੇ ਆਮ ਆਦਮੀ ਕਲੀਨਿਕ ਖੋਲ੍ਹੇ ਹੈ। ਭਗਵੰਤ ਮਾਨ ਅੱਛਾ ਕਰ ਰਹੇ ਹੈ, thanks ਕਰਦੇ ਹਾਂ ਸਰਕਾਰ ਦਾ, ਅੱਛਾ ਹੈ।
ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।